ਬੀਤੀ ਤੇਰਾਂ ਫਰਵਰੀ ਫਰਵਰੀ ਤੋਂ ਸ਼ੰਭੂ ਬਾਰਡਰ ਦੇ ਉੱਤੇ ਜੋ ਕਿਸਾਨਾਂ ਵੱਲੋਂ ਸੰਘਰਸ਼ ਦੁਬਾਰਾ ਵਿੱਢਿਆ ਗਿਆ ਸੀ ਆਪਣੀਆਂ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ, ਤਾਂ ਕਿ ਜਿਹੜੀਆਂ ਉਹਨਾਂ ਦੀਆਂ ਮੰਗਾਂ ਜੋ ਹੈ ਉਹ ਮੰਨੀਆਂ ਜਾਣ, ਜਿਹੜੀਆਂ ਉਹਨਾਂ ਨਾਲ ਵਾਅਦੇ ਕੀਤੇ ਗਏ ਸਨ। ਔਰ ਇਸੇ ਦੇ ਚੱਲਦਿਆਂ ਹੀ ਇੱਕ ਮੰਦਭਾਗੀ ਖਬਰ ਜਿਹੜੀ ਉੱਥੋਂ ਨਿਕਲ ਕੇ ਸਾਹਮਣੇ ਆਈ ਹੈ ਕਿ ਕਿਸਾਨ ਗਿਆਨ ਸਿੰਘ, ਜੋ ਕਿ Gurdaspur ਜ਼ਿਲ੍ਹੇ ਦੇ ਪਿੰਡ ਚਾਚੋਕੇ ਦੇ ਨਾਲ ਸੰਬੰਧਿਤ ਸਨ, ਉਹਨਾਂ ਵੱਲੋਂ ਦੀ ਜਿਹੜੀ ਆ ਉੱਥੇ ਸ਼ਹਾਦਤ ਹੋ ਗਈ ਆ। ਮੈਂ ਦੱਸਣਾ ਚਾਹਾਂਗਾ ਕਿ ਬੀਤੀ ਤੇਰਾਂ ਫਰਵਰੀ ਨੂੰ ਜਦੋਂ ਉਹ ਉੱਥੇ ਪਹੁੰਚੇ ਸਨ, ਤਾਂ ਜਦੋਂ ਚੌਦਾਂ ਫਰਵਰੀ ਨੂੰ ਕਿਸਾਨਾਂ ਵੱਲੋਂ ਅੱਗੇ ਵਧਣਾ ਸ਼ੁਰੂ ਕੀਤਾ, ਦਿੱਲੀ ਵੱਲ ਨੂੰ ਕੂਚ ਕਰਨਾ ਸ਼ੁਰੂ ਕੀਤਾ, ਤਾਂ ਉਸ ਤੋਂ ਬਾਅਦ ਹਰਿਆਣਾ ਦੀ ਜਿਹੜੀ ਸਰਕਾਰ ਹੈ ਜਾਂ ਉੱਥੋਂ ਦੀ ਜਿਹੜੀ ਪੁਲਿਸ ਪ੍ਰਸ਼ਾਸਨ ਸੀ, ਉਹਨਾਂ ਵੱਲੋਂ ਜਿਹੜੇ ਉੱਥੇ ਗੋਲੇ ਜਿਹੜੇ ਨੇ ਉਹ ਦਾਗੇ ਗਏ ਨੇ, ਆਂਸੂ ਗੋਲ ਦੇ। ਤਾਂ ਉਸ ਤੋਂ ਬਾਅਦ ਜਿਹੜੀ ਆ ਲਗਾਤਾਰ ਜਿਹੜੀ ਆ ਗਿਆਨ ਸਿੰਘ ਹੋਰਾਂ ਦੀ ਤਬੀਅਤ ਜੋ ਹੈ ਉਹ ਖਰਾਬ ਹੁੰਦੀ ਗਈ, ਜਿਸ ਤੋਂ ਬਾਅਦ ਉਹਨਾਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਵੀ ਕਰਵਾਇਆ ਗਿਆ ਸੀ, ਪਰ ਉੱਥੇ ਜਿਹੜੀ ਆ ਉਹਨਾਂ ਦੇ ਹਾਲਾਤ ਜਿਹੜੇ ਨੇ ਉਹ ਸੁਧਰੇ ਨਹੀਂ ਔਰ ਹੁਣ ਜਿਹੜੀ ਆ ਉਹਨਾਂ ਨੇ ਉੱਥੇ ਸ਼ਹਾਦਤ ਦਾ ਜਾਮ ਪੀ ਲਿਆ। ਔਰ ਅਸੀਂ ਇਸ ਵਕਤ ਖੜ੍ਹੇ ਹਾਂ ਉਹਨਾਂ ਦੇ ਪਿੰਡ ਵਿਖੇ, ਉਹਨਾਂ ਦੀ ਰੈਜ਼ੀਡੈਂਸ ਵਿਖੇ। ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਅੰਦਰ ਜਿਹੜਾ ਹੈ ਉਹ ਸ਼ੋਕ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਜਿਹੜੇ ਇੱਥੇ ਲੋਕ ਉੱਥੇ ਪਹੁੰਚੇ ਹੋਏ ਨੇ ਪਰਿਵਾਰ ਦੇ ਨਾਲ, ਜਿਹੜੇ ਉਹਨਾਂ ਦੇ ਗਮ ਜਿਹੜਾ ਹੈ ਉਸ ਨੂੰ ਵੰਡਾਉਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਮੈਂ ਦੱਸਣਾ ਚਾਹਾਂਗਾ ਕਿ ਗਿਆਨ ਸਿੰਘ ਹੋਰੀ ਜਿਹੜੇ ਨੇ ਉਹ ਤਿੰਨ ਭਰਾ ਸਨ, ਜਿਨ੍ਹਾਂ ਵਿੱਚੋਂ ਇੱਕ ਭਰਾ ਦੀ ਪਹਿਲਾਂ ਜਿਹੜੀ ਹੈ ਉਹ ਮੌਤ ਹੋ ਚੁੱਕੀ ਹੈ ਔਰ ਉਹ ਆਪਣੇ ਭਰਾ ਦੇ ਘਰ ਵੀ ਹੀ ਰਹਿੰਦੇ ਸਨ, ਕਿਉਂਕਿ ਜਿਹੜੀ ਉਹਨਾਂ ਦੀ ਪਤਨੀ ਦੀ ਵੀ ਪਹਿਲਾਂ ਮੌਤ ਹੋ ਚੁੱਕੀ ਹੈ ਔਰ ਉਹਨਾਂ ਦੀ ਕੋਈ ਔਲਾਦ ਨਹੀਂ ਸੀ, ਔਰ ਆਪਣੇ ਭਰਾ ਅਤੇ ਆਪਣੇ ਭਤੀਜੇ ਦੇ ਨਾਲ ਹੀ ਜਿਹੜੀ ਹੈ ਉਹ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਉਹਦਾ ਨਿਰਵਾਹ ਕਰ ਰਹੇ ਸਨ। ਪਰ ਹੁਣ ਇਹ ਮੰਦਭਾਗੀ ਖਬਰ ਜਿਹੜੀ ਹੈ ਉਹ ਉੱਥੋਂ ਆਈ ਹੈ, ਤਾਂ ਉਸ ਤੋਂ ਬਾਅਦ ਪਰਿਵਾਰ ਦੇ ਜਿਹੜੇ ਅੰਦਰ ਕਾਫੀ ਜ਼ਿਆਦਾ ਜਿਹੜਾ ਹੈ ਸੋਗ ਦੇ ਲਹਿਰ ਦੌੜ ਗਈ ਹੈ। ਔਰ ਨਾਲ ਹੀ ਜਿੱਥੇ ਇਲਾਕੇ ਦੇ ਅੰਦਰ ਵੀ ਸੋਗ ਦੀ ਲਹਿਰ, ਉੱਥੇ ਮੇਰੇ ਨਾਲ ਮੌਜੂਦ ਨੇ ਪਰਿਵਾਰਕ ਮੈਂਬਰ, ਉਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ। ਇਸ ਵਕਤ ਮੇਰੇ ਨਾਲ ਮੌਜੂਦ ਨੇ ਇੱਥੇ ਉਹਨਾਂ ਦੇ ਭਤੀਜੇ ਕਸ਼ਮੀਰ ਸਿੰਘ ਗੁਰੀ। ਕਸ਼ਮੀਰ ਸਿੰਘ ਜੀ, ਬੜੀ ਹੀ ਮੰਦਭਾਗੀ ਘਟਨਾ ਜਿਹੜੀ ਹੈ ਉਹ ਹੋਈ ਹੈ।
ਉਹ ਇੱਥੋਂ ਗਿਆਰਾਂ ਤਰੀਕ ਨੂੰ ਗਏ ਸੀਗੇ, ਚੌਦਾਂ ਤਰੀਕ ਨੂੰ ਬਾਰਡਰ 'ਤੇ ਪਹੁੰਚੇ ਸੀ। ਉੱਥੇ ਜਾ ਕੇ ਉਹਨਾਂ ਨੇ ਸੰਘਰਸ਼ ਵਿੱਢਿਆ ਸੀਗਾ। ਉੱਥੋਂ ਜਿਹੜੀ ਹਰਿਆਣਾ ਸਰਕਾਰ, ਉਹਨਾਂ ਨੇ ਧੂੰਏਂ ਦੇ ਗੋਲੇ ਛੱਡੇ, ਅੱਥਰੂ ਗੈਸ ਦੇ। ਉਹਦੇ ਨਾਲ ਉਹਨਾਂ ਦੀ ਤਬੀਅਤ ਖਰਾਬ ਹੋ ਗਈ। ਉਹਨਾਂ ਨੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਸੀ, ਪਰ ਉਹਨਾਂ ਦੀ ਜ਼ਿਆਦਾ ਹੀ ਵਿਗੜਦੀ ਗਈ। ਪਰ ਉਸ ਤੋਂ ਸਵੇਰੇ ਉਹਨਾਂ ਨੂੰ ਸ਼ਹੀਦੀ ਦਾ ਜਾਮ ਪੀ ਗਏ। ਸਾਨੂੰ ਉਹਨਾਂ 'ਤੇ ਬਹੁਤ ਫਖਰ ਆ ਸਾਡੇ ਪਰਿਵਾਰ ਦੇ ਵਿੱਚ। ਜੇ ਸਾਨੂੰ ਵੀ ਜ਼ਰੂਰਤ ਪਈ ਤਾਂ ਅਸੀਂ ਵੀ ਜਾਵਾਂਗੇ, ਅਸੀਂ ਵੀ ਸ਼ਹੀਦੀਆਂ ਦੇਣ ਨੂੰ ਤਿਆਰ ਹਾਂ। ਜਿੰਨਾ ਦਿਨ ਸਰਕਾਰ ਆਪਣੇ ਮੰਨਦੀ ਨਹੀਂ, ਉਨਾ ਚਿਰ ਅਸੀਂ ਜਾਂਦੇ ਰਵਾਂਗੇ। ਅਸੀਂ ਕਿਸੇ ਗੱਲ ਤੋਂ ਪਿੱਛੇ ਨਹੀਂ ਹਟਾਂਗੇ।
ਕਿੰਨੀ ਕਿੰਨੀ ਕੁ ਅਵਸਥਾ ਸੀ ਗਿਆਨ?
ਉਹ ਸੱਤਰ ਕੁ ਸਾਲ ਦੇ ਹੋਏ ਸੀਗੇ। ਉਹ ਸ਼ੁਰੂ ਤੋਂ ਹੀ ਨਾਲ ਜਾਂਦੇ ਰਹੇ ਆ, ਕਿਸਾਨ ਮ- ਕਿਸਾਨ ਸੰਘਰਸ਼ ਕਮੇਟੀ ਦੇ ਨਾਲ ਜਾਂਦੇ ਰਹੇ ਪੰਧੇਰ ਵਾਲੀ ਦੇ। ਉਹ ਅਜੇ ਵੀ ਜਾਂਦੇ ਸੀ ਅਤੇ ਪਰ ਤਬੀਅਤ ਖਰਾਬ ਹੋਣ ਕਰਕੇ ਉਹਨਾਂ ਨੇ ਸ਼ਹੀਦੀ ਦਾ ਜਾਮ ਪੀ ਲਿਆ। ਸਾਨੂੰ ਬਹੁਤ ਉਹਨਾਂ 'ਤੇ ਫਖਰ ਆ। ਅਸੀਂ ਵੀ ਜਾਂਦੇ ਰਵਾਂਗੇ, ਅਸੀਂ ਵੀ ਨਾਲ ਸ਼ਹੀਦੀਆਂ ਦਿੰਦਾ ਰਵਾਂਗੇ, ਜਿੰਨਾ ਚਿਰ ਸਰਕਾਰ ਸਾਡੀਆਂ ਗੱਲਾਂ ਮੰਨਦੀ ਨਹੀਂ ਹੈ।
ਕੌਣ ਪਰਿਵਾਰ 'ਚ ਕੌਣ ਕੌਣ ਸਨ ਗਿਆਨ ਸਿੰਘ?
ਸਾਡੇ ਚਾਚਾ ਜੀ ਸੀ, ਸ਼ੁਰੂ ਤੋਂ ਸਾਡੇ ਨਾਲ ਹੀ ਰਹਿੰਦੇ ਸੀ। ਉਹਨਾਂ ਦੇ ਜਿਹੜੇ ਘਰ ਵਾਲੇ, ਉਹਨਾਂ ਦੀ ਡੈਥ ਹੋ ਗਈ ਸੀ ਅਤੇ ਸਾਡੇ ਨਾਲ ਹੀ, ਸਾਡੇ ਪਰਿਵਾਰ ਦੇ ਨਾਲ ਹੀ ਰਹਿੰਦੇ ਸੀ, ਸਾਡੇ ਪਾਪਾ ਜੀ ਦੇ ਨਾਲ ਹੀ ਰਹਿੰਦੇ ਹੁੰਦੇ ਸੀ।
ਆਪਣੀ ਔਲਾਦ ਕੋਈ ਹੈ ਸੀ?
ਉਹਨਾਂ ਦੀ ਆਪਣੀ ਔਲਾਦ ਕੋਈ ਨਹੀਂ ਸੀਗੀ, ਸਾਡੇ ਬੱਚਿਆਂ ਨੂੰ ਆਪਣਾ ਮੰਨਦੇ ਸੀਗੇ ਉਹ।
ਕੀ ਮੰਨਦੇ ਹੋ ਕਿ ਸਰਕਾਰਾਂ ਜਿਹੜੀਆਂ ਨੇ ਉਹ ਵਾਅਦੇ ਕਰਕੇ ਵੀ ਜਿਹੜੇ ਉਹ ਪਿੱਛੇ ਹੋ ਜਾਂਦੀਆਂ ਨੇ ਤੇ ਅਜਿਹੇ ਸੰਘਰਸ਼ ਵਿੱਢਣੇ ਪੈਂਦੇ ਨੇ ਤੇ ਅਜਿਹੀਆਂ ਕੀਮਤੀ ਜਾਨਾਂ ਜਿਹੜੀਆਂ ਨੇ ਉਹਨਾਂ ਨੂੰ ਹੱਥ ਧੋਣਾ ਪੈਂਦਾ?
ਇਹ ਸਰਕਾਰਾਂ ਮੰਨਣ ਦੇ ਯੋਗ ਨਹੀਂ ਆ। ਇਸ ਕਰਕੇ ਸਾਡੇ ਸ ਕਿਸਾਨਾਂ ਦੀਆਂ ਸ਼ਹੀਦੀਆਂ ਹੋ ਰਹੀਆਂ ਨੇ।
ਅੱਜ ਨਹੀਂ, ਇਹ ਸ਼ੁਰੂ ਤੋਂ ਹੀ ਇੱਦਾਂ ਕਰਦੀਆਂ ਆਈਆਂ ਵਾ। ਇਹਨਾਂ ਦਾ ਬਹੁਤ ਸੰਘਰਸ਼ ਵੱਢਣੇ ਪੈਂਦੇ, ਫੇਰ ਕਰਕੇ ਕਿਤੇ ਮੰਨਦੀਆਂ ਮੰਨਦੀਆਂ ਹੀ ਨਹੀਂ ਅਵਲ ਤੇ। ਇਸ ਕਰਕੇ ਉਹ ਜਾਂਦੇ ਸੀ ਕਿਤੇ ਸ਼ਹੀਦੀ ਦਾ ਜਾਮ ਪੀ ਕੇ।
ਤੁਸੀਂ ਕੀ ਮੰਗ ਕਰਦੇ ਹੋ?
ਵੇਖੋ ਜੀ, ਸਾਡੇ ਸਿਰ ਕਰਜ਼ਾ ਸੀਗਾ, ਅਸੀਂ ਬਹੁਤ ਘਰੋਂ ਮਾਤੜ ਹੀ ਗਰੀਬ ਸੀਗੇ ਅਤੇ ਇਸ ਕਰਕੇ ਉਹ ਜਾਂਦੇ ਹੁੰਦੇ ਸੀਗੇ। ਸਾਨੂੰ ਸਰਕਾਰ ਤੋਂ ਇਹੋ ਉਮੀਦ ਨਹੀਂ ਆ ਵੀ ਕਰਦੇ ਵਾ, ਕਰਨਾ ਚਾਹੀਦਾ ਉਹਨਾਂ ਨੂੰ।
ਕੀ ਮੰਗਦੇ, ਮਤਲਬ ਕਰਜ਼ਾ ਮਾਫ ਹੋਣਾ?
ਕਰਜ਼ਾ ਸਾਡਾ ਮਾਫ ਹੋਣਾ ਚਾਹੀਦਾ ਹੈ।
ਹੁਣ ਹੁਣ ਜਦੋਂ ਇਹ ਤੁਸੀਂ ਦੱਸਿਆ ਜਿਵੇਂ ਗਿਆਰਾਂ ਤਰੀਕ ਨੂੰ ਗਏ ਨੇ, ਕਿਸ ਦੇ ਕਹਿਣ ਤੇ ਜਾਂ ਕਿਹਦੇ ਨਾਲ ਸੰਪਰਕ ਕਰਕੇ ਗਏ ਨੇ, ਕਿ ਜਾਂ ਹਮੇਸ਼ਾ ਹੀ ਜਦੋਂ ਕਿ ਇਹੋ ਜਿਹੇ ਸੰਘਰਸ਼ ਹੁੰਦੇ ਹਨ ਉਹਦੇ ਵਿੱਚ ਇਹ ਹਿੱਸਾ ਲੈਂਦੇ?
ਜਦੋਂ ਸੰਘਰਸ਼ ਹੁੰਦੇ ਸੀ, ਸਾਡੇ ਪਿੰਡ ਜਗਦੀਸ਼ ਸਿੰਘ ਕਮੇਟੀ ਸੀ ਇਹਨਾਂ ਦੀ, ਇਹ ਨਾਲ ਉਹਨਾਂ ਦੇ ਜਾਂਦੇ ਹੁੰਦੇ ਸੀਗੇ। ਸ਼ੁਰੂ ਤੋਂ ਹੀ ਜਾਂਦੇ ਰਹੇ, ਅੱਜ ਤੋਂ ਨਹੀਂ, ਪਹਿਲਾਂ ਤੋਂ ਜਾਂਦੇ ਰਹੇ। ਪਹਿਲਾਂ ਵੀ ਦਿੱਲੀ ਜਦੋਂ ਉੱਥੇ ਧਰਨਾ ਲੱਗਾ ਸੀ, ਉਦੋਂ ਵੀ ਜਾਂਦੇ ਹੁੰਦੇ ਸੀ। ਐਰਕਾ ਉਹਨਾਂ ਦੀ ਸ਼ਹੀਦੀ ਦਾ ਜਾਮ ਪੀ ਗਏ।
ਕੀ ਲੱਗਦਾ ਕਿ ਹੁਣ ਜਿਹੜਾ ਇਹ ਸੰਘਰਸ਼ ਹੈ ਇਹਦੇ ਵਿੱਚ ਤੁਹਾਡੇ ਵੱਲੋਂ ਵੀ ਕੋਈ ਯੋਗਦਾਨ ਪਾਇਆ ਜਾ?
ਬਿਲਕੁਲ, ਅਸੀਂ ਵੀ ਜਦੋਂ ਜਦੋਂ ਸਾਨੂੰ ਵੀ ਲੋੜ ਪਊਗੀ, ਪਹਿਲਾਂ ਉਹ ਜਾਂਦੇ ਸੀ, ਅਸੀਂ ਹੁਣ ਅਸੀਂ ਜਾਵਾਂਗੇ। ਜਦੋਂ ਕਿਤੇ ਜ਼ਰੂਰਤ ਪਊਗੀ, ਅਸੀਂ ਨਾਲ ਜਾਵਾਂਗੇ ਉਹਨਾਂ ਦੇ।
ਬਿਲਕੁਲ, ਦੇਖੋ ਗਿਆਨ ਸਿੰਘ ਹੋਰਾਂ ਦਾ ਜਿਹੜਾ ਦੁੱਖ ਹੈ ਉਹ ਤਾਂ ਨਹੀਂ ਵੰਡਾਇਆ ਜਾ ਸਕਦਾ, ਪਰ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਸਰਕਾਰ ਕੋਲੋਂ ਮੰਗ ਹੈ ਕਿ ਉਹਨਾਂ ਦੇ ਸਿਰ 'ਤੇ ਕਰਜ਼ਾ ਵੀ ਸੀ ਔਰ ਇਸੇ ਕਰਜ਼ੇ ਦੇ ਕਰਕੇ ਕਿ ਜਿਵੇਂ ਬਾਕੀਆਂ ਨੂੰ ਦੇ ਸਿਰਾਂ 'ਤੇ ਕਿਸਾਨਾਂ ਦੇ ਕਰਜ਼ੇ ਆ, ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਹੀ ਜਿਹੜੇ ਉਹ ਸੰਘਰਸ਼ ਦੇ ਵਿੱਚ ਜੋ ਹੈ ਉਹ ਆਪਣਾ ਹਿੱਸਾ ਪਾਉਂਦੇ ਸਨ। ਪਰ ਉਹਨਾਂ ਦੀ ਇਹ ਹੁਣ ਮੰਗ ਹੈ ਕਿ ਜਿਹੜੇ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਕਿ ਇਸ ਕਰਕੇ ਜਦੋਂ ਉਹਨਾਂ ਨੂੰ ਇਸ ਧਰਨਿਆਂ ਦੇ ਵਿੱਚ ਜਾਣਾ ਪਿਆ ਔਰ ਅੱਜ ਉਹਨਾਂ ਨੇ ਸ਼ਹਾਦਤ ਜਾਮ ਪੀਤਾ, ਉਹਨਾਂ ਦਾ ਕਰਜ਼ਾ ਜਿਹੜਾ ਹੈ ਉਹ ਮਾਫ ਹੋਣਾ ਚਾਹੀਦਾ। ਔਰ ਨਾਲ ਹੀ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਵੇਂ ਉਹਨਾਂ ਦੀ ਸ਼ਹਾਦਤ ਹੋ ਗਈ ਹੈ, ਪਰ ਹੁਣ ਵੀ ਜੇਕਰ ਕਿਸਾਨੀ ਸੰਘਰਸ਼ ਦੇ ਵਿੱਚ ਜ਼ਰੂਰਤ ਪਈ ਤਾਂ ਜਿਸ ਤਰ੍ਹਾਂ ਉਹਨਾਂ ਦੇ ਚਾਚਾ ਜੀ ਜਿਹੜੇ ਨੇ ਉਹ ਇਹਦੇ ਵਿੱਚ ਯੋਗਦਾਨ ਪਾਉਂਦੇ ਰਹੇ ਨੇ, ਉਹਨਾਂ ਦੇ ਵੱਲੋਂ ਵੀ ਜਿਹੜਾ ਹੈ ਉਹ ਲਗਾਤਾਰ ਇਸ ਕਿਸਾਨ ਸੰਘਰਸ਼ ਦੇ ਵਿੱਚ ਜੋ ਹੈ ਉਹ ਯੋਗਦਾਨ ਪਾਦਾ ਪਾਇਆ ਰਹੇਗਾ। ਪਰ ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਪਰਿਵਾਰ ਦੇ ਵਿੱਚ ਅਸੀਂ ਖੜ੍ਹੇ ਹਾਂ, ਜਿੱਥੇ ਕਿ ਕਾਫੀ ਜ਼ਿਆਦਾ ਜਿਹੜਾ ਹੈ ਉਹ ਦੁੱਖ ਦਾ ਮਾਹੌਲ ਜਿਹੜਾ ਬਣਿਆ ਹੋਇਆ। ਪਰਿਵਾਰਕ ਮੈਂਬਰ ਜਿਹੜੇ ਨੇ ਤੁਸੀਂ ਦੇਖ ਸਕਦੇ ਹੋ ਕਿ ਕਰਦੇ ਹੋਏ ਦਿਖਦੇ ਨੇ, ਪਰ ਕਿਤੇ ਨਾ ਕਿਤੇ ਉਹਨਾਂ ਨੇ ਕਿਹਾ ਕਿ ਸਾਨੂੰ ਇਸ ਸ਼ਹਾਦਤ ਦਾ ਮਾਣ ਵੀ ਹੈ ਕਿ ਜਿਹੜਾ ਉਹਨਾਂ ਨੇ ਆਪਣੀ ਕੌਮ ਵਾਸਤੇ, ਆਪਣੇ ਭਾਈਚਾਰੇ ਵਾਸਤੇ ਜਿਹੜੀ ਹੈ ਉਹ ਸ਼ਹਾਦਤ ਦਾ ਜਾਮ ਪੀਤਾ ਹੈ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC News, Gurdaspur.